ਕੈਨੇਡਾ ਜੰਗਲ ਦੀ ਅੱਗ ਦੇ ਗੰਭੀਰ ਮੌਸਮ ਦੇ ਨਾਲ ਜੂਝ ਰਿਹਾ ਹੈ, ਜਿਸ ਦੇ ਵਿੱਚ ਦੇਸ਼ ਭਰ ਦੇ ਵਿੱਚ 7.3 ਮਿਲੀਅਨ ਹੈਕਟੇਅਰ ਤੋਂ ਵੱਧ ਜ਼ਮੀਨ ਸੜ ਚੁੱਕੀ ਹੈ, ਜਿਵੇਂ ਕਿ ਜੰਗਲਾਂ ਦੀ ਅੱਗ ਤੱਟ ਤੋਂ ਤੱਟ ਤੱਕ ਫੈਲ ਰਹੀ ਹੈ। ਮਾਹਰ ਅਤੇ ਅਧਿਕਾਰੀ ਸਰੋਤਾਂ ਅਤੇ ਪ੍ਰਤੀਕਿਰਿਆਵਾਂ ਯਤਨਾਂ ਨੂੰ ਬਿਹਤਰ ਤਾਲਮੇਲ ਬਣਾਉਣ ਦੇ ਲਈ ਇੱਕ ਨੈਸ਼ਨਲ ਵਾਈਲਡਫਾਇਰ ਏਜੰਸੀ ਬਣਾਉਣ ਦੀ ਮੰਗ ਕਰ ਰਹੇ ਨੇ। Canadian Association of Fire Chiefs ਦੇ ਪ੍ਰਧਾਨ ਕੇਨ ਮੈਕਮੁਲਨ ਨੇ ਇੱਕ ਨਿੱਜੀ ਨਿਊਜ਼ ਚੈਨਲ ਨੂੰ ਦੱਸਿਆ ਕਿ ਹਾਲ ਹੀ ਦੇ ਸਾਲਾਂ ਵਿੱਚ ਜੰਗਲੀ ਅੱਗ ਦੇ ਨਾਲ ਕਾਫੀ ਨੁਕਸਾਨ ਹੋਇਆ ਹੈ। ਮੈਕਮੁਲਨ ਨੇ ਇਹ ਵੀ ਕਿਹਾ ਕਿ ਇੱਕ ਸੰਘੀ ਸੰਸਥਾ ਦੀ ਜ਼ਰੂਰਤ ਉੱਤੇ ਜ਼ੋਰ ਦਿੱਤਾ, ਜੋ ਅੱਗ ਦੇ ਨਾਲ ਸੰਬੰਧਿਤ ਨੀਤੀ ਨੂੰ ਆਕਾਰ ਦੇਣ ਅਤੇ ਸਰੋਤਾਂ ਨੂੰ ਕੁਸ਼ਲਤਾ ਦੇ ਨਾਲ ਪ੍ਰਬੰਧਨ ਵਿੱਚ ਫਾਇਰ ਚੀਫਾਂ ਦੀ ਸਿੱਧੀ ਭੂਮਿਕਾ ਨਿਭਾਉਣ ਦੀ ਆਗਿਆ ਦਿੰਦਾ ਹੈ। ਨਿਊ ਫਾਊਂਡਲੈਂਡ ਅਤੇ ਲੈਬਰਾਡੋਰ ਦੇ ਪ੍ਰੀਮੀਅਰ ਜੌਨ ਹੋਗਨ ਨੇ ਐਤਵਾਰ ਨੂੰ ਐਲਾਨ ਕੀਤਾ ਸੀ ਕਿ ਸੂਬੇ ਦੇ ਮੁੱਖ ਜੰਗਲਾਂ ਵਿੱਚੋਂ ਇੱਕ ਜੰਗਲ ਦੀ ਅੱਗ ਰਾਤੋਂ ਰਾਤ 3000 ਤੋਂ ਵੱਧ ਕੇ 5000 ਹੈਕਟੇਅਰ ਤੋਂ ਵੱਧ ਗਈ, ਜੋ ਕਿ ਗਰਮ ਤਾਪਮਾਨ ਅਤੇ ਤੇਜ਼ ਹਵਾਵਾਂ ਕਾਰਨ ਲੱਗੀ ਹੈ। ਅੱਗ ਓਚਰ ਪੀਟ ਕੋਵ ਵਰਗੇ ਭਾਈਚਾਰਿਆਂ ਦੇ ਤੱਕ ਪਹੁੰਚਣ ਦਾ ਖਤਰਾ ਹੈ, ਜਿਸ ਦੇ ਵਿੱਚ ਕਈ ਢਾਂਚੇ ਅਤੇ ਪ੍ਰਭਾਵਿਤ ਹੋਣ ਦੀ ਰਿਪੋਰਟਾਂ ਵੀ ਦੱਸੀਆਂ ਜਾ ਰਹੀਆਂ ਨੇ। ਹਾਲਾਂਕਿ ਅਧਿਕਾਰੀ ਹਜੇ ਵੀ ਨੁਕਸਾਨ ਦੀ ਪੂਰੀ ਹੱਦ ਦੀ ਪੁਸ਼ਟੀ ਨਹੀਂ ਕਰ ਪਾ ਰਹੇ।